ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਮੈਂ ਆਪ ਜੀ ਦੀ ਜਿਹੜੀ ਇਹ ਗੁਰਮਤਿ ਗਿਆਨ ਸਭਾ ਆਪ ਜੀ ਨੇ ਬਣਾਈ ਹੈ ਔਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਖਾਸ ਕਰਕੇ ਸਰਦਾਰ ਮੇਜਰ ਸਿੰਘ ਜੀ, ਤੁਹਾਡਾ ਸਾਰਿਆਂ ਦਾ ਤੇ ਸਰਦਾਰ ਜਗਜੀਤ ਸਿੰਘ ਜੀ ਰਾਮੂਵਾਲ, ਜਿਨ੍ਹਾਂ ਨੇ, ਮੈਂ ਉਹਨਾਂ ਨਾਲ ਗੱਲ ਕਰ ਰਿਹਾ ਸਾਂ ਅੱਜ ਮਿਲਣ ਵਾਸਤੇ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਇਸ ਤਰ੍ਹਾਂ ਕਰੋ ਵੀ ਮੇਜਰ ਸਿੰਘ ਦੇ ਨਾਲ ਜਿਹੜੀ ਉਹ ਗੱਲਬਾਤ ਕਰ ਲਿਓ। ਤੇ ਮੈਂ ਉਹਨਾਂ ਨੂੰ ਸਟੇਜ ਤੇ ਬੋਲਣ ਵਾਸਤੇ ਕਹਿ ਰਿਹਾ ਸੀ ਵੀ ਸਟੇਜ ਤੇ ਬੋਲੋ, ਤੇ ਉਹ ਕਹਿਣ ਲੱਗੇ ਵੀ ਸਾਡੇ ਵੱਲੋਂ ਮੇਜਰ ਸਿੰਘ ਜਿਹੜੇ ਉਹ ਬੋਲਣਗੇ। ਤੇ ਮੈਂ ਕਿਹਾ ਵੀ ਮੈਂ ਇੱਕ ਵਾਰ ਦਰਸ਼ਨ ਕਰਾਵਾਂ, ਹਾਲਾਂਕਿ ਪੰਜ ਸੱਤ ਵਾਰ ਮਿਲਿਆ ਪਰ ਯਾਦਦਾਸ਼ਤ ਨਹੀਂ ਰਹਿੰਦੀ ਕਿਉਂਕਿ ਜ਼ਿਆਦਾ ਵਿਚਰੀਦਾ ਹੈ ਤੇ ਜਿਸ ਕਰਕੇ ਯਾਦਦਾਸ਼ਤ ਰਹਿਣ। ਤੇ ਮੈਂ ਅੱਜ ਉਚੇਚੇ ਤੌਰ ਤੇ ਫਿਰ ਮੈਂ ਕਿਹਾ ਵੀ ਮੈਂ ਜਾ ਕੇ ਦਰਸ਼ਨ ਕਰਕੇ ਆਵਾਂ। ਸੋ ਮੈਂ ਇਹਨਾਂ ਦੇ ਦਰਸ਼ਨ ਕਰਨ ਵਾਸਤੇ ਤੇ ਤੁਹਾਡੇ ਵੀ ਨਾਲ ਹੋਏ ਨੇ। ਤੇ ਗੱਲ ਇਸ ਤਰ੍ਹਾਂ ਹੈ ਕਿ ਮੈਂ ਬਹੁਤ ਹੀ ਦਰਦ ਭਰੀ ਅਪੀਲ ਜੋ ਕਿ ਤੁਹਾਡੇ ਸਾਰਿਆਂ ਦੇ ਅੱਗੇ ਰੱਖਣੀ ਚਾਹੁੰਦਾ। ਤੁਸੀਂ ਦੇਖੋ, ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਉਤਸਵ ਮਨਾ ਰਹੇ ਹੋ ਤੇ ਜਿੱਥੇ ਸਭ ਨੂੰ ਕੋਟਨ ਕੋਟ ਮੁਬਾਰਕਾਂ, ਬੜੀ ਸ਼ਰਧਾ ਭਾਵਨਾ ਨਾਲ ਆਏ। ਅੱਜ ਤੁਸੀਂ ਨਗਰ ਕੀਰਤਨ ਵੀ, ਔਰ ਇਹ ਨਗਰ ਕੀਰਤਨ ਦਾ ਜਾਂ ਅਖੰਡ ਪਾਠ ਕਰਾਉਣ ਦਾ ਜਾਂ ਢਾਡੀ ਦਰਬਾਰ, ਕਵੀਸ਼ਰ ਦਰਬਾਰ ਜਾਂ ਗਿਆਨੀ ਕਥਾ ਕਰਦੇ ਨੇ, ਮਕਸਦ ਕੀ ਹੈ ਕਿ ਗੁਰੂ ਦੀ ਗੱਲ ਕਰਨੀ ਤੇ ਸੱਚ ਦੀ ਗੱਲ ਕਰਨੀ ਤੇ ਲੋਕਾਂ ਨੂੰ ਸੱਚ ਦਾ ਉਪਦੇਸ਼, ਗੁਰੂ ਸਾਹਿਬਾਨ ਦਾ ਉਪਦੇਸ਼ ਜਿਹੜਾ ਉਹਨਾਂ ਤੱਕ ਸਾਂਝਾ ਕਰਨਾ। ਪਰ ਮਾਫ ਕਰਿਓ, ਮੈਂ ਤੁਹਾਨੂੰ ਕੋਈ ਪੁੱਛਣਾ, ਕਿਉਂਕਿ ਮੈਂ ਲੈਕਚਰ ਨਹੀਂ ਦੇਣਾ, ਮੈਂ ਤਾਂ ਸਿਰਫ ਤੁਹਾਨੂੰ ਇਹ ਪੁੱਛਣਾ ਹੈ ਕਿ ਆਹ ਇੱਕ ਕਿਤਾਬ ਹੈ, ਇਸ ਕਿਤਾਬ ਦਾ ਨਾਮ ਹੈ ਗੁਰਬਿਲਾਸ ਪਾਤਸ਼ਾਹੀ 6। ਇਹ ਕਿਤਾਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਬਲਿਸ਼ ਕੀਤੀ ਹੈ। ਇਹ 'ਚ ਇਤਿਹਾਸ ਨੂੰ ਵਿਗਾੜ ਕੇ ਬਹੁਤ ਗਲਤ ਲਿਖਿਆ ਗਿਆ ਹੈ। ਇਸੇ ਤਰ੍ਹਾਂ ਇਹ ਕਿਤਾਬ ਛਪਣ ਤੋਂ ਬਾਅਦ ਇਹ 1998 ਚ ਪਬਲਿਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਹੈ ਔਰ ਪਹਿਲੀ ਐਡੀਸ਼ਨ 'ਚ 2500 ਕਿਤਾਬਾਂ ਨੇ। ਕਿਤਾਬਾਂ ਛਪਣ ਤੋਂ ਬਾਅਦ ਉਸੇ ਟਾਈਮ ਤੇ ਇਹ ਕਿਤਾਬਾਂ ਜਿਹੜੀਆਂ ਨੇ ਇਹ ਰੋਕ ਲਾ ਦਿੱਤੀ ਹੈ, ਬੈਨ ਲਾ ਦਿੰਦੇ ਨੇ, ਬੈਨ ਕਰ ਦਿੰਦੇ ਆ ਕਿ ਉਹ ਕਿਤਾਬਾਂ ਇਹਨਾਂ ਨੇ ਜ਼ਬਤ ਕਰ। ਲੇਕਿਨ ਸਵਾਲ ਹੈ ਕਿ ਵੀ ਜੇ ਇਹ ਕਿਤਾਬ ਗਲਤ ਸੀ ਤੇ ਛਪੀ ਕਿਉਂ, ਜੇ ਠੀਕ ਸੀ ਤੇ ਬੰਦ ਕਿਉਂ? ਪਰ ਉਹਨਾਂ ਨੇ ਇੱਥੇ ਮਤਾ ਪਾ ਦਿੱਤਾ ਕਿ ਅੱਗੇ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਵੀ ਕਿਤਾਬ ਪਬਲਿਸ਼ ਕਰਾਏਗੀ ਤੇ ਉਹ ਪਹਿਲਾਂ ਜਿਹੜੇ ਸਕਾਲਰ ਨੇ, ਸ਼੍ਰੋਮਣੀ ਕਮੇਟੀ ਦੇ ਵਿਦਵਾਨ ਨੇ, ਉਹ ਪਹਿਲਾਂ ਉਹਨੂੰ ਪੜ੍ਹਨਗੇ, ਪ੍ਰਵਾਨਗੀ ਦੇਣਗੇ ਤੇ ਫਿਰ ਸ਼੍ਰੋਮਣੀ ਕਮੇਟੀ ਕਿਤਾਬ ਪਬਲਿਸ਼ ਕਰੇਗੀ। ਲੇਕਿਨ ਹੋਇਆ ਕੀ, ਆਹ 1998 ਚ ਹੈ ਤੇ ਆਹ 1999 ਚ। ਇਸ ਕਿਤਾਬ ਦਾ ਨਾਮ ਤੁਸੀਂ ਦੇਖੋ ਕਿ ਸਿੱਖ ਇਤਿਹਾਸ ਹੈ, ਇਹ ਹਿੰਦੀ ਭਾਸ਼ਾ 'ਚ ਹੈ। ਇਸ ਕਿਤਾਬ ਦਾ ਰਾਈਟਰ ਜਿਹੜਾ ਉਹ ਕੋਈ ਨਹੀਂ ਤੇ ਪਬਲਿਸ਼ ਕੌਣ ਕਰਦਾ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਔਰ ਇਹਦੇ ਸੰਬੰਧ ਵਿੱਚ ਇਹਦੇ ਵਿੱਚ ਲਿਖਿਆ ਕੀ ਹੈ? नानक का गुरु मुसलमान था, नानक मुगलों को भारत में लाया, नानक ने हिंदू धर्म अपनाया था, नानक मर गया, अंगद आ गया, अर्जन ने आत्महत्या करी थी। अर्जन के मरने के बाद हरगोबिंद का दिमागी संतुलन खो गया था। हरगोबिंद बहुत डरपोक आदमी था। सोते समय मौत के भय से 60 बंदूकधारी पहरे पर खड़े रखता। हरराय के दो बेटे थे, आप पढ़ लो 111 नंबर पेज पे। हरराय के दो बेटे थे। जब हरराय मरा ਇਹ ਕਿਤਾਬ ਦੀ ਸ਼ਬਦਾਵਲੀ ਹੈ। जब हर राय मरा, उस वक्त बड़े बेटे राम राय की उम्र 15 वर्ष और छोटे हरकृष्ण की उम्र 6 वर्ष की थी, लेकिन बड़े बेटे को गद्दी नहीं दी गई क्योंकि वो नौकरानी के पेटों था। तेग बहादुर हांसी के पास जंगलों में लुक छिप के रहता था, चोरों, डकैतों, सरकार के बागियों को पनाह देता था। जब सरकार को पता चला, पकड़ के ले गए और कत्ल कर दिया। गोविंद ने पुत्रों के वियोग में आत्महत्या करी थी, ਇਸ ਕਿਤਾਬ 'ਚ ਲਿਖਿਆ। ਇਹ ਤਾਂ ਮੈਂ ਤੁਹਾਨੂੰ ਚੋਣਵੇਂ, ਬਾਕੀ ਕੀ ਕੁਝ 'ਚ ਲਿਖਿਆ, ਇਹ ਮੈਂ ਇੱਕ ਚਾਰਟ ਬਣਾ ਲਿਆ ਇਸ ਕਿਤਾਬ ਦਾ। ਕਿਤਾਬ 'ਚ ਕੀ ਲਿਖਿਆ, ਸੱਚ ਕੀ, ਉਹ ਤੁਹਾਡੇ ਸਾਹਮਣੇ ਬਹੁਤ ਜਲਦੀ ਉਹ ਮੈਂ ਤੁਹਾਨੂੰ ਸਾਰਾ ਬਾਇਓਡਾਟਾ ਦਿਖਾ ਦਾਂਗਾ। ਸੋ ਤੁਸੀਂ ਇੰਨੇ ਤੋਂ ਹੀ ਦੇਖ ਲਓ ਕਿ ਸੈਂਪਲ ਇੱਕ ਪੇਜ ਦੇ ਵਿੱਚ ਹੈ। ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਹਾਂ ਵੀ ਕੀ ਤੁਹਾਨੂੰ ਇਹਨਾਂ ਕਿਤਾਬਾਂ ਬਾਰੇ ਪਹਿਲਾਂ ਪਤਾ ਹੈ? ਜਿਹਨੂੰ ਪਤਾ ਉਹ ਦੱਸ ਦਿਓ, ਜਿਹਨੂੰ ਨਹੀਂ ਪਤਾ ਉਹ ਦੱਸ ਦਿਓ।
ਨਹੀਂ ਪਤਾ।
ਹੈਂ?
ਨਹੀਂ ਪਤਾ।
ਦੇਖੋ ਜੀ, ਤੁਸੀਂ ਆਪ ਥੋੜ੍ਹਾ ਜਿਹਾ ਬੋਲ ਕੇ ਦੱਸਿਓ ਕਿ ਸਾਨੂੰ ਇਹਨਾਂ ਕਿਤਾਬਾਂ, ਭਾਈ ਸਰਦਾਰ ਸੁਖਵਿੰਦਰ ਸਿੰਘ ਜੀ, ਇਹ ਦੱਸਿਓ ਜਰਾ ਵੀ ਇਹਨਾਂ ਕਿਤਾਬਾਂ ਬਾਰੇ ਤੁਹਾਨੂੰ ਪਹਿਲਾਂ ਕੋਈ ਪਤਾ ਹੈ?
ਥੋੜ੍ਹਾ ਚਿਰ ਪਹਿਲਾਂ ਸੁਣਿਆ ਸੀ ਕਿ ਇੱਦਾਂ ਹੋਇਆ, ਪਰ ਮੰਨਣ 'ਚ ਨਹੀਂ ਆਉਂਦੀ, ਪਰ ਹੁਣ ਤੇ ਕਲੀਅਰ ਹੋ ਗਿਆ ਵੀ ਬਹੁਤ ਗਲਤ ਲਿਖਿਆ ਗਿਆ।
ਇਹ ਨੇ ਮੇਰੇ ਕੋਲੇ ਦੋ ਕਿਤਾਬਾਂ, ਮੇਰੇ ਕੋਲ ਹੋਰ ਕਿੰਨੀਆਂ ਨੇ? ਬਹੁਤ ਕਿਤਾਬਾਂ। ਇਹ ਦੋਨੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਹੁਣ ਇਹ ਤੇ ਕਰਤੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਬੇਨਤੀ ਹੈ ਕਿ ਪੰਜਾਬ ਸਿੱਖ ਕੌਮ ਦਾ ਧੁਰਾ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਧਾਰਮਿਕ ਸੰਸਥਾ, ਜਿਹੜੀ ਬਹੁਤ ਵੱਡੀਆਂ ਕੁਰਬਾਨੀਆਂ ਦੇਣ ਤੋਂ ਬਾਅਦ ਹੋਂਦ 'ਚ ਹੈ ਤੇ ਜਿਹਦੀ ਜ਼ਿੰਮੇਵਾਰੀ ਸੀ ਗੁਰਦੁਆਰਿਆਂ ਦੀ ਗੋਲਕ ਦੇ ਨਾਲ ਗੁਰੂ ਘਰਾਂ ਦੀ ਸੇਵਾ ਸੰਭਾਲ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ, ਇਹ ਜ਼ਿੰਮੇਵਾਰੀ ਸੀ ਨਾ, ਉਹਨਾਂ ਨੇ ਜ਼ਿੰਮੇਵਾਰੀ ਐ ਨਿਭਾ ਦਿੱਤੀ। ਦੂਸਰਾ ਆ ਗਿਆ ਪੰਜਾਬ ਸਕੂਲ ਸਿੱਖਿਆ ਵਿਭਾਗ। ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਜੋ ਹਿਸਟਰੀ ਆਫ ਦੀਆਂ ਕਿਤਾਬਾਂ ਪੰਜਾਬ ਦੇ ਬੱਚਿਆਂ ਨੂੰ ਪੜ੍ਹਾਈਆਂ ਗਈਆਂ ਨੇ 2000, ਸੌਰੀ, 1997 ਤੋਂ ਲੈ ਕੇ 2017 ਤੱਕ, ਉਹਨਾਂ ਕਿਤਾਬਾਂ 'ਚ ਕੀ ਲਿਖਿਆ ਹੈ? ਆਹ ਕਿਤਾਬ ਹੈ। ਇਸ ਕਿਤਾਬ ਦੇ ਵਿੱਚ ਇਹ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਕਿਸੇ ਵੀ ਨਵੀਂ ਸੰਸਥਾ ਦੀ ਸਥਾਪਨਾ ਨਹੀਂ ਕੀਤੀ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਸੇ ਹਿੰਦੂ ਰੀਤੀ ਰਿਵਾਜ ਦਾ ਵਿਰੋਧ ਨਹੀਂ ਕੀਤਾ। ਜੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਹਿੰਦੂ ਰੀਤੀ ਰਿਵਾਜਾਂ ਦਾ ਵਿਰੋਧ ਨਹੀਂ ਕੀਤਾ, ਤੇ ਫਿਰ ਇਹ ਦੱਸਿਆ ਜਾਵੇ ਕਿ ਫਿਰ ਸਿੱਖ ਧਰਮ ਦਾ ਬਾਨੀ ਕੌਣ ਹੈ? ਸੋ ਇਹ ਕਿਤਾਬਾਂ ਜਿਹੜੀਆਂ ਨੇ, ਇਹ ਬੱਚਿਆਂ ਨੂੰ ਪੜ੍ਹਾਈਆਂ ਗਈਆਂ। ਅੱਗੇ ਕੀ ਲਿਖਿਆ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਜਦੋਂ ਬੰਗਾਲ ਤੋਂ ਵਾਪਸ ਆਏ ਤੇ ਉਹ ਵਿਦਰੋਹੀ ਹੋ ਗਏ। ਉਹਨਾਂ ਨੇ ਫਿਰ ਹਾਂਸੀ ਤੇ ਸਤਲੁਜ ਦੇ ਇਲਾਕੇ ਦੇ ਅੰਦਰ ਗਦਰ ਮਚਾ ਦਿੱਤਾ। ਆ ਪੈਰਾ ਜੇ ਸਾਰਾ ਗਦਰ ਮਚਾ ਦਿੱਤਾ ਤੇ ਫਿਰ ਉਹਨਾਂ ਨੇ ਉੱਥੇ ਚੋਰੀਆਂ, ਡਕੈਤੀਆਂ, ਕਤਲੋਗਾਰਤ ਸ਼ੁਰੂ ਕਰਤੀ। ਫਿਰ ਉਹਨਾਂ ਨੂੰ ਫੜ ਕੇ ਗਵਾਲੀਅਰ ਦੇ ਕਿਲ੍ਹੇ 'ਚ ਬੰਦ ਕੀਤਾ ਗਿਆ। ਹੁਣ ਗਵਾਲੀਅਰ, ਫਿਰ ਉਹਨਾਂ ਦੇ ਸਰੀਰ ਦੇ ਚਾਰ ਟੁਕੜੇ ਕਰਕੇ ਗਵਾਲੀਅਰ ਦੇ ਕਿਲ੍ਹੇ ਦੇ ਚੌਂ ਦਰਵਾਜ਼ਿਆਂ ਨਾਲ ਟੰਗੇ ਗਏ।
ਗਵਾਲੀਅਰ ਦਾ ਇਤਿਹਾਸ ਸ੍ਰੀ ਛੇਵੇਂ ਪਾਤਸ਼ਾਹ ਨੇ ਜੋੜਤਾ, ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ। ਹੁਣ ਸਾਡੇ ਬੱਚੇ ਕਿਤਾਬਾਂ ਪੜ੍ਹ ਕੇ ਉਹ ਜਦੋਂ ਦਿੱਲੀ ਜਾਣਗੇ ਤੇ ਉੱਥੇ ਕਹਿਣਗੇ ਵੀ ਆਹ ਜਿਹੜਾ ਗੁਰਦੁਆਰਾ ਹੈ, ਇਹ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਇੱਥੇ ਸ਼ਹਾਦਤ ਹੋਈ ਹੈ ਤੇ ਉਹਨਾਂ ਦੀ ਯਾਦ ਵਿੱਚ ਹੈ, ਇੱਥੇ ਸੰਸਕਾਰ ਹੋਇਆ, ਤੇ ਬੱਚੇ ਮੰਨਣਗੇ? ਉਹ ਕਹਿਣਗੇ ਗਲਤ ਹੈ, ਝੂਠ ਹੈ। ਛੇਵੇਂ ਪਾਤਸ਼ਾਹ ਦਾ ਇਤਿਹਾਸ ਤਾਂ ਉਹਨਾਂ ਤੇ ਉਹਦੇ ਗਵਾਲੀਅਰ ਦਾ। ਉਹ ਬੱਚੇ ਉਹਨੂੰ ਮੰਨਣਗੇ ਕਿ ਇਹਨੂੰ? ਇਹਦੇ ਪਿੱਛੇ ਸਾਰੇ। ਇਸ ਤੋਂ ਅੱਗੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਿਹੜਾ ਉਹ ਇੱਕ ਔਰਤਾਂ ਦੀਆਂ ਇੱਜ਼ਤਾਂ ਲੁੱਟਣ ਵਾਲਾ ਤੇ ਮਜ਼ਲੂਮਾਂ ਦਾ ਖੂਨ ਚੂਸਣ ਵਾਲਾ ਇੱਕ ਰਾਖਸ਼ ਦੱਸਿਆ ਗਿਆ ਇਸ ਕਿਤਾਬ ਦੇ ਵਿੱਚ। ਆ ਇਹ ਕਿਤਾਬਾਂ 2017, 1997 ਤੋਂ ਲੈ ਕੇ 2017 ਤੱਕ ਇਸੇ ਤਰ੍ਹਾਂ ਹੀ ਨੋਟੀਫਾਈ ਹੁੰਦੀਆਂ। ਸਾਡੇ ਵੱਲੋਂ 2017 ਦੇ ਵਿੱਚ ਇਹ 'ਤੇ ਸ਼ਿਕਾਇਤ ਕੀਤੀ ਗਈ, ਪੜਤਾਲ ਚੱਲ ਪਈ, ਕਿਤਾਬਾਂ ਤੇ ਬੈਨ ਹੋ ਗਈਆਂ, ਰੋਕ ਲੱਗ ਗਈ। ਰੋਕ ਕਿਹੜੇ ਸਾਲ ਚ ਲੱਗੀ ਆ ਕੇ, ਇਹ ਵੀ ਧਿਆਨ ਦਿਓ। 17 ਤੋਂ ਲੱਗਿਆ ਨੇ, ਰੋਕ ਲੱਗੀ ਆ 2022 ਚ। ਇਹੀ ਕਿਤਾਬਾਂ ਚੱਲਦੀਆਂ ਰਹੀਆਂ ਸ਼ਿਕਾਇਤ ਕਰਨ ਦੇ ਬਾਵਜੂਦ। ਜਦੋਂ ਇਹ ਕਿਤਾਬਾਂ ਚੱਲਦੀਆਂ ਰਹੀਆਂ ਤੇ ਜਦੋਂ ਅਸੀਂ ਉੱਥੇ ਬੈਠੇ ਧਰਨਾ ਦੇ ਵਿੱਚ, 4 ਮਹੀਨੇ ਧਰਨਾ ਰਿਹਾ ਸਾਡਾ। ਉਹਨਾਂ 4 ਮਹੀਨਿਆਂ ਦੇ ਵਿੱਚ ਬਾਅਦ ਦੇ ਵਿੱਚ ਇਹਨਾਂ ਤੇ, ਤਿੰਨਾਂ ਦੋਸ਼ੀਆਂ ਤੇ, ਪ੍ਰੋਫੈਸਰ ਮਨਜੀਤ ਸਿੰਘ ਸੋਢੀ, ਪ੍ਰੋਫੈਸਰ MS ਮਾਨ ਤੇ ਇੱਕ MR ਔਰਤ ਹੈ। ਉਹ ਪ੍ਰੋਫੈਸਰ ਮਨਜੀਤ ਸਿੰਘ ਸੋਢੀ ਦੀ ਘਰ ਵਾਲੀ ਆ, ਦੋਵੇਂ ਹੀ ਨੇ। ਸੋ ਇਹ ਪਰਚਾ ਹੋ ਗਿਆ, ਕਿਤਾਬਾਂ ਬੈਨ ਹੋ ਗਈਆਂ, ਉਹਨਾਂ ਨੇ ਜ਼ਮਾਨਤਾਂ ਬਾਹਰੋਂ ਬਾਹਰ ਕਰਾ ਲਈਆਂ, ਲੇਕਿਨ ਇਹ ਕਿਤਾਬਾਂ ਅੱਜ ਵੀ ਇਹ ਜਿਹੜੀਆਂ ਨੇ ਲਿਖੀਆਂ ਜਾ ਰਹੀਆਂ ਨੇ ਤੇ ਪਬਲਿਸ਼ ਹੋ ਰਹੀਆਂ ਨੇ, ਜਿਹਦਾ ਸਬੂਤ ਸਾਡੇ ਕੋਲੇ।